ਸਰ, ਗੋਡੇ ਨਹੀਂ ਪੀੜ ਹੁੰਦੇ ਮੇਰੇ। ਅੱਛਾ। ਸਭ ਠੀਕ ਠਾਕ, ਸਿਹਤ ਸਭ ਵਧੀਆ ਵਾ।
ਇਹ ਲਾਉਣੀ ਤੇ ਬੜੀ ਦੂਰ ਦੀ ਗੱਲ ਆ, ਉੱਪਰ ਜਾ ਕੇ ਲਟਕਣਾ, ਕਿਉਂਕਿ ਅੱਜ ਕੱਲ੍ਹ ਇੰਨੇ ਕੁ ਬੱਚੇ ਸੈਂਸਿਟਿਵ ਹੋਣੇ, ਐਕਸਰਸਾਈਜ਼ ਲਾ ਲਾ ਕੇ ਸਾਡੇ ਵੇਖੋ ਆਹ ਛਾਲੇ ਪਏ ਤੇ ਪੱਕੇ ਹੋ ਗਏ ਆ। ਬੱਚਿਆਂ ਨੇ ਲਟਕਣਾ ਤੇ ਥੱਲੇ ਡਿੱਗ ਪੈਣਾ, ਲਟਕਣਾ ਤੇ ਥੱਲੇ ਡਿੱਗ ਪੈਣਾ, ਉਹਨੂੰ ਪੁਸ਼ ਕਰਨਾ ਤੇ ਬੜੀ ਦੂਰ ਦੀ ਗੱਲ ਆ। ਕੁੜੀਆਂ ਵਾਸਤੇ ਖਾਸ ਕਰਕੇ ਬਹੁਤ ਟਫ ਐਕਸਰਸਾਈਜ਼ ਜਿਮ ਦੇ ਵਿੱਚ।
ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੇ ਘਰ ਦਾ ਕੰਮ, ਕੱਪੜੇ ਧੋਨੀ, ਫਿਰ ਸਫਾਈਆਂ ਕਰਦੀ ਆਪਣੀਆਂ।
ਘਰ ਦਾ ਕੰਮ ਆਪ ਕਰਦੇ ਹੋ ਸਾਰਾ?
ਹਾਂਜੀ, ਹਾਂਜੀ ਸਰ।
ਨਾਲ ਵਰਕਆਊਟ, ਨਾਲ ਸਟ੍ਰੈਚਿੰਗ, ਐਰੋਬਿਕਸ, ਉਹ ਸਾਰਾ ਕੁਝ ਸ਼ੁਰੂ ਕੀਤਾ। ਫਿਰ ਹੌਲੀ ਹੌਲੀ ਸਟੈਮਿਨਾ ਬਣਦਾ ਗਿਆ। ਅੱਜ ਫਿਰ ਬਸ ਪੂਰੇ ਟਰੈਕ ਤੇ ਆ ਗਏ।
ਮੈਂ ਤੇ ਕਿਹਾ ਸਰ ਨੂੰ ਵੀ ਮੈਨੂੰ ਕੰਪੀਟੀਸ਼ਨ ਕਰਾ ਲਓ, ਜਿਹੜਾ ਵੀ ਕਰਾਓਗੇ ਮੈਂ ਤੁਹਾਨੂੰ ਜਿੱਤ ਕੇ ਦਿਖਾਊਂਗੀ।
ਅੱਜ ਤੁਹਾਡੀ ਮੁਲਾਕਾਤ ਅੱਜ ਅਸੀਂ ਪੰਜਾਬ ਦੀ ਇੱਕ ਚੈਂਪੀਅਨ ਕੁੜੀ ਦੇ ਨਾਲ ਕਰਾਉਣ ਜਾ ਰਹੇ ਹਾਂ। ਉਹ ਚੈਂਪੀਅਨ ਕੁੜੀ ਜਿਸ ਦੀ ਉਮਰ 55 ਸਾਲ ਹੈ, ਲੇਕਿਨ ਜਿਸ ਤਰੀਕੇ ਨਾਲ ਉਹ ਐਕਸਰਸਾਈਜ਼ ਕਰਦੇ ਨੇ, ਉਹ ਐਕਸਰਸਾਈਜ਼ 25 ਸਾਲ ਦੀ ਲੜਕੀ ਵੀ ਨਹੀਂ ਕਰ ਸਕਦੀ। ਇੱਥੋਂ ਤੱਕ ਕਿ ਉਹਨਾਂ ਦਾ ਚੈਲੰਜ ਹੈ ਕਿ 25 ਸਾਲ ਦਾ ਮੁੰਡਾ ਵੀ ਨਹੀਂ ਕਰ ਸਕਦਾ। ਤੁਸੀਂ ਦੇਖ ਸਕਦੇ ਹੋ ਕਿ ਸ਼ਬਨਮ ਜਿਹੜੇ ਨੇ ਇਸ ਵੇਲੇ ਤੁਹਾਨੂੰ ਇਸ ਵੇਲੇ ਐਕਸਰਸਾਈਜ਼ ਕਰਦੇ ਨਜ਼ਰ ਆਉਣਗੇ। ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ ਜਿਸ ਦੇ ਵਿੱਚ ਕਿ ਉਹਨਾਂ ਵੱਲੋਂ ਇਹ ਜਿਹੜਾ ਇੱਕ ਵੱਖਰਾ ਆਰਟ ਕੀਤਾ ਜਾਂਦਾ ਹੈ। ਤੁਸੀਂ ਕਹੋ 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29, 30, 31, 32, 33, 34, 35, 36, 37, 38, 39, 40। ਵਾਹ, ਕਿਆ ਬਾਤ ਹੈ ਜੀ, ਕਿਆ ਬਾਤ ਹੈ ਜੀ। ਤੁਸੀਂ ਦੇਖ ਸਕਦੇ ਹੋ ਕਿ 40 ਰੈਪੀਟੇਸ਼ਨਸ ਇਹਨਾਂ ਵੱਲੋਂ ਲਗਾਈਆਂ ਗਈਆਂ ਨੇ। ਤਾਂ ਇਹ ਸਭ ਤੋਂ ਔਖਾ ਜੌਬ ਹੁੰਦਾ ਹੈ। ਜਦੋਂ ਵੀ ਕੋਈ ਵਿਅਕਤੀ ਜਿਮ 'ਚ ਜਾਂਦਾ ਹੈ, ਤਾਂ ਜਦੋਂ ਵੀ ਉਸ ਦਾ ਕੋਚ ਉਸ ਨੂੰ ਇਹ ਕੰਮ ਕਰਨ ਨੂੰ ਕਹਿੰਦਾ ਹੈ, ਤਾਂ ਉਹ ਕੋਈ ਨਾ ਕੋਈ ਬਹਾਨਾ ਜ਼ਰੂਰ ਲਗਾਉਂਦਾ ਹੈ। ਲੇਕਿਨ ਸਾਡੇ 55 ਸਾਲ ਦੇ ਜਿਹੜੇ ਖਾਸ ਮਹਿਮਾਨ ਨੇ, ਸ਼ਬਨਮ ਇਹਨਾਂ ਦਾ ਨਾਮ ਹੈ। ਇਹ ਤਾਂ ਮੈਡਮ, ਫਿਰ ਕਿਵੇਂ ਕਰ ਲੈਂਦੇ ਹੋ ਗੋਡੇ ਗੁੱਡੇ? ਅੱਜ ਕੱਲ੍ਹ ਤੇ ਵੈਸੇ ਹੀ ਪੰਜਾਬ 'ਚ ਤੇ ਕਹਿੰਦੇ ਬਸ।
ਸਰ, ਗੋਡੇ ਨਹੀਂ ਪੀੜ ਹੁੰਦੇ ਮੇਰੇ। ਅੱਛਾ। ਸਭ ਠੀਕ ਠਾਕ, ਸਿਹਤ ਸਭ ਵਧੀਆ ਵਾ।
ਤਾਂ ਇਹ ਕਿਵੇਂ ਸ਼ੁਰੂਆਤ ਹੋਈ ਇਸ ਚੀਜ਼ ਦੀ, ਕਿਵੇਂ?
ਸਰ ਦੇ ਨਾਲ ਹੀ ਹੋਈ ਜੇ। ਮੈਂ ਠੀਕ ਨਹੀਂ ਸੀ, ਫਿਰ ਮੈਂ ਸਰ ਕੋਲ ਆਂਦੀ ਰਹੀ। ਇਹਨਾਂ ਨੇ ਕਿਹਾ ਐਕਸਰਸਾਈਜ਼ ਲਾਓ ਤਾਂ ਤੁਸੀਂ ਠੀਕ ਰਹੋਗੇ। ਫਿਰ ਇਹਨਾਂ ਨੇ ਜਿਹੜੀ ਜਿਹੜੀ ਐਕਸਰਸਾਈਜ਼ ਦੱਸੀ, ਮੈਂ ਕੀਤੀ। ਮੇਰੇ ਹੱਡੀਆਂ ਹੁੱਡੀਆਂ ਸਭ ਵਧੀਆ।
ਅੱਛਾ, ਤੁਹਾਨੂੰ ਇਹ ਐਕਸਰਸਾਈਜ਼ ਕਰਨ ਵੇਲੇ ਦਿੱਕਤ ਨਹੀਂ ਆਉਂਦੀ?
ਨਹੀਂ ਸਰ ਜੀ, ਅਜੇ ਕਿ ਮੇਰੀਆਂ ਹੱਡੀਆਂ ਟੁੱਟੀਆਂ ਤਾਂ ਵੀ ਨਹੀਂ ਆਂਦੀ। ਅੱਛਾ। ਹਾਂਜੀ।
ਤੇ ਕੋਈ ਸਪੈਸ਼ਲ ਡਾਈਟ ਲੈਂਦੇ ਹੋ ਕਿ ਨਾਰਮਲ ਘਰ ਦਾ?
ਸਰ, ਜੋ ਸਰ ਦਿੰਦੇ ਉਹ ਤੇ ਘਰ ਦੀ ਰੋਟੀ ਬਸ।
ਅੱਛਾ, ਇਹ 40 ਆਰਾਮ ਨਾਲ ਲਾ ਲਈਆਂ ਤੁਸੀਂ?
ਹਾਂਜੀ, ਹਾਂਜੀ ਸਰ।
ਆ ਤਾਂ ਤੁਸੀਂ ਅੱਛਾ, ਤੇ ਇਹ ਮਤਲਬ ਕਿਵੇਂ ਮਤਲਬ ਕੋਈ ਦਿੱਕਤ ਨਹੀਂ? ਕਿਉਂਕਿ ਅਕਸਰ ਜਿਮ ਦੀ ਸਭ ਤੋਂ ਟਫ ਐਕਸਰਸਾਈਜ਼ ਮੰਨੀ ਜਾਂਦੀ ਹੈ।
ਨਹੀਂ ਸਰ ਜੀ, ਨਹੀਂ, ਮੈਂ ਉਹ ਵੀ ਲਗਾ ਸਕਦੀ, ਸਰ ਨੂੰ ਪਤਾ ਜੀ ਮੇਰਾ।
ਅੱਛਾ, ਦੁਬਾਰਾ ਲਾ ਕੇ ਦਿਖਾ ਦੋਗੇ ਉਹਨੇ?
ਨਹੀਂ, ਇੱਕ ਹੋਰ ਆ ਮੈਂ।
ਨਹੀਂ, ਇਹ ਵਾਲੀ ਦੁਬਾਰਾ ਲਗਾ ਦੋਗੇ ਉਹਨੇ?
ਲਗਾ ਸਕਦੀ ਆ।
ਲਗਾ ਦੋਗੇ?
ਬਿਲਕੁਲ ਲਾਉਣਗੇ।
ਚਲੋ, ਇੱਕ ਵਾਰ ਫੇਰ, ਇੱਕ ਵਾਰ ਫੇਰ ਆਪਾਂ ਟੈਸਟ ਕਰਦੇ ਹਾਂ। ਤਾਂ ਕਿਸ ਤਰੀਕੇ ਦੇ ਨਾਲ ਕਲੈਪਿੰਗ ਦੇ ਨਾਲ ਤੁਸੀਂ ਵੇਖੋ ਕਿ ਦੁਬਾਰਾ 40 ਰੈਪੀਟੇਸ਼ਨ। ਅਸੀਂ ਅਨਕੱਟ ਵੀਡੀਓ ਇਸ ਕਰਕੇ ਦਿਖਾ ਰਹੇ ਹਾਂ। ਤਾਂ ਇਸ ਵਾਰ ਸਰ ਅਸੀਂ ਦੇਖਦੇ ਹਾਂ, ਉਸ ਤੋਂ ਬਾਅਦ ਇਹਨਾਂ ਨੂੰ ਕਲੈਪ ਦਿਆਂਗੇ। ਸ਼ੁਰੂਆਤ ਕਰਦੇ ਹਾਂ ਇੱਕ ਵਾਰ ਫੇਰ ਤੋਂ, ਔਰ ਅਨਕੱਟ ਵੀਡੀਓ ਹੈ ਸਾਰੀ। ਤਾਂ ਤੁਸੀਂ ਦੇਖੋ ਕਿ ਕਿਵੇਂ ਸ਼ੁਰੂਆਤ ਕਰਦੇ ਨੇ। ਤਾਂ 40 ਰੈਪੀਟੇਸ਼ਨ ਪਹਿਲੇ ਲੱਗੀਆਂ ਸੀ, ਹੁਣ ਫਿਰ ਇੱਕ ਵਾਰ ਕਰਦੇ ਹਾਂ ਸ਼ੁਰੂ। ਸ਼ੁਰੂਆਤ ਕਰੋ ਜੀ ਮੈਮ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 20, 21, 22, 23, 24, 25, 26, 27, 28, 29, 30। ਕਿਆ ਬਾਤ ਹੈ ਜੀ, ਕਿਆ ਬਾਤ ਹੈ, ਬਹੁਤ ਵਧੀਆ। ਭਾਜੀ, ਤੁਸੀਂ ਲਾ ਲੋਗੇ? ਨਹੀਂ। ਅੱਛਾ, ਗੱਲਬਾਤ ਕਰਾਂਗੇ ਅਸੀਂ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਕਰ ਰਹੇ ਹੋ, ਤਾਂ ਭਾਜੀ, ਇਹ ਗੱਲ ਕਿੰਨਾ ਕੁ ਟਫ ਹੁੰਦਾ ਹੈ ਇੱਕ ਜਿਹੜੀ ਇਸ ਐਕਸਰਸਾਈਜ਼ ਨੂੰ ਕਿਹਾ ਕੀ ਜਾਂਦਾ ਔਰ ਕਿੰਨਾ ਕੁ ਟਫ ਹੁੰਦਾ ਜਿਹੜਾ ਇਹਨੂੰ ਜਿਹੜਾ ਲਗਾਉਣਾ?
ਇਹ ਸਾਰਾ ਜਿਹੜੀ ਹੈਗੀ ਨਾ, ਆਪਾਂ ਚਿੰਨ ਅਪਸ ਕਹਿੰਦੇ ਆ। ਲੜਕੇ ਤੇ ਲੜਕੀ ਕਈ ਹਾਈਟ ਵਾਸਤੇ ਐਕਸਰਸਾਈਜ਼ ਕਰਦੇ ਆ ਤੇ ਕਈ ਚਿੰਨ ਅਪ ਲਾਉਂਦੇ ਆ ਤੇ ਕਈ ਪੁੱਲ ਅਪ ਲਾਉਂਦੇ ਆ। ਇਹ ਲਾਉਣੀ ਤੇ ਬੜੀ ਦੂਰ ਦੀ ਗੱਲ ਆ, ਉੱਪਰ ਜਾ ਕੇ ਲਟਕਣਾ, ਕਿਉਂਕਿ ਅੱਜ ਕੱਲ੍ਹ ਇੰਨੇ ਕੁ ਬੱਚੇ ਸੈਂਸਿਟਿਵ ਹੋਣੇ, ਐਕਸਰਸਾਈਜ਼ ਲਾ ਲਾ ਕੇ ਸਾਡੇ ਵੇਖੋ ਆਹ ਛਾਲੇ ਪਏ ਤੇ ਪੱਕੇ ਹੋ ਗਏ ਆ। ਬੱਚਿਆਂ ਨੇ ਲਟਕਣਾ ਤੇ ਥੱਲੇ ਡਿੱਗ ਪੈਣਾ, ਲਟਕਣਾ ਤੇ ਥੱਲੇ ਡਿੱਗ ਪੈਣਾ, ਉਹਨੂੰ ਪੁਸ਼ ਕਰਨਾ ਤੇ ਬੜੀ ਦੂਰ ਦੀ ਗੱਲ ਆ। ਕੁੜੀਆਂ ਵਾਸਤੇ ਖਾਸ ਕਰਕੇ ਬਹੁਤ ਟਫ ਐਕਸਰਸਾਈਜ਼ ਜਿਮ ਦੇ ਵਿੱਚ।
ਜੀ। ਤਾਂ ਮੈਡਮ, ਫਿਰ ਕਦੀ ਜਿਸ ਤਰੀਕੇ ਨਾਲ ਤੁਸੀਂ ਐਕਸਰਸਾਈਜ਼ ਲਗਾਉਂਦੇ ਹੋ, ਅਸੀਂ ਦੇਖ ਰਹੇ ਹਾਂ, ਤੁਹਾਡੀ ਵੀਡੀਓ ਵੀ ਇੱਕ ਵਾਇਰਲ ਹੋਈ ਸੀ ਬਹੁਤ ਜ਼ਿਆਦਾ, ਤੇ ਕੋਈ ਦਿੱਕਤ ਵਿਕਤ ਨਹੀਂ, ਕੋਈ ਪ੍ਰੋਬਲਮ?
ਨਹੀਂ ਸਰ ਜੀ, ਨਹੀਂ, ਕੋਈ ਦਿੱਕਤ ਨਹੀਂ। ਮੈਂ ਸਾਰਾ ਹੀ ਇਹਨਾਂ ਦੇ ਸਰ ਦੀ ਜਿਮ ਦੀ ਵੀ ਪੋਚੇ ਲਗਾ ਕੇ ਨੀਚੇ ਬਹਿ ਕੇ ਕਰ ਲੈਂਦੀ। ਅੱਛਾ। ਫਿਰ ਮੈਨੂੰ ਕੋਈ ਦਿੱਕਤ ਨਹੀਂ
ਤਾਂ ਮੋਟੀਵੇਸ਼ਨ ਕਿਵੇਂ ਆਈ ਕਿ ਮੈਂ ਵੀ ਇਹ ਕਰਨਾ?
ਸਰ, ਬਸ ਸਰ ਦੇ ਵੇਖ ਵੇਖ ਕੇ, ਸਰ ਵੱਲ ਹੀ ਤੇ ਮੇਰਾ ਵੀ ਮਨ ਕੀਤਾ।
ਅੱਛਾ, ਤੇ ਗੋਡੇ ਗਾਡੇ ਓਕੇ ਸਾਰੇ?
ਹਾਂਜੀ ਸਰ, ਬਿਲਕੁਲ ਓਕੇ।
ਪੈਰਾਂ ਭਾਰ ਬਹੋ, ਜਿੱਦਾਂ ਮਰਜ਼ੀ ਬਹੋ, ਉੱਠੋ।
ਵਾਹ, ਕਿਆ ਬਾਤ ਹੈ, ਵਾਹ, ਕਿਆ ਬਾਤ ਹੈ ਜੀ। ਵੇਖੋ ਤੁਸੀਂ fitness ਲੈਵਲ ਕਰਕੇ ਦਿਖਾਓਗੇ, ਕਿੰਨੇ ਲਾ ਲੋਗੇ ਜੀ ਇਹ? ਤਾਂ ਤੁਸੀਂ ਵੇਖ ਸਕਦੇ ਹੋ ਕਿ fitness ਲੈਵਲ ਇੱਕ 55 ਸਾਲ ਦੀ ਲੜਕੀ ਦਾ, ਬਾਰ-ਬਾਰ ਇਸ ਲੜਕੀ ਵਰਡ ਇਸ ਕਰਕੇ ਯੂਜ਼ ਕਰ ਰਹੇ ਹਾਂ ਕਿ 55 ਇਅਰਸ। ਤਾਂ ਮੈਡਮ, ਪੂਰੇ 55 ਸਾਲ ਦੇ ਹੋ?
ਹਾਂਜੀ ਜੀ।
ਅੱਛਾ, ਐਕਸਰਸਾਈਜ਼ ਜਿੰਨੀ ਮਰਜ਼ੀ ਲਵਾ ਲਓ।
ਤੁਸੀਂ ਠੀਕ।
ਕੁੱਟ ਕੱਟ ਵੀ ਦੋਗੇ ਫਿਰ ਕਿਸੇ ਨੂੰ?
ਕੁੱਟਦੀ ਤਾਂ ਨਹੀਂ।
ਅੱਛਾ, ਤੇ ਫਿਰ ਇਹ ਜਿਸ ਤਰੀਕੇ ਨਾਲ ਲਾਉਂਦੇ ਹੋ, ਪਰ ਅੱਜ ਕੱਲ੍ਹ ਤੇ ਬੱਚਿਆਂ ਵਾਸਤੇ ਬੜਾ ਔਖਾ ਹੈ ਚੀਜ਼ਾਂ, ਜਿਹੜੀਆਂ ਜਿਹੜੀਆਂ ਚੀਜ਼ਾਂ ਤੁਸੀਂ ਕਰ ਰਹੇ ਹੋ।
ਸਰ, ਇਸ ਤਰ੍ਹਾਂ ਹੀ ਆ, ਜੇ ਆਪਣੇ ਸਰੀਰ ਨੂੰ ਆਪਾਂ ਢਿੱਲਾ ਕਰ ਲਾਂਗੇ ਤਾਂ ਫਿਰ ਢਿੱਲਾ ਹੋ ਜਾਣਾ। ਜੇ ਆਪਾਂ ਆਪਣੇ ਪਤਾ ਵਾ ਕਿ ਆਪਾਂ ਆਹ ਕੰਮ ਕਰਨਾ ਹੀ ਕਰਨਾ, ਫਿਰ ਆਪਾਂ ਕਰਦੇ ਰਹਿਣਾ।
ਕਿਆ ਬਾਤ! ਤੇ ਹੋਰ ਵੀ ਲੜਕੀਆਂ ਨੂੰ ਕੀ ਮੋਟੀਵੇਟ ਕਰਨਾ ਚਾਹੋਗੇ?
ਸਰ, ਮੈਂ ਤਾਂ ਇਹੀ ਕਹਿੰਦੀ ਆ ਕਿ ਜਿਮ ਆਓ, ਕੋਸ਼ਿਸ਼ ਕਰੋ ਕਿ ਆਪਣਾ ਕੰਮਕਾਰ ਵੱਲ ਧਿਆਨ ਦਿਓ, ਆਪਣੀ ਐਕਸਰਸਾਈਜ਼ ਵੱਲ ਧਿਆਨ ਦਿਓ, ਆਪਣੇ ਸਰੀਰ ਵੱਲ ਧਿਆਨ ਦਿਓ।
ਤੇ ਹੋਰ ਕਿਹੜੀ ਕਿਹੜੀ ਐਕਸਰਸਾਈਜ਼ ਕਰ ਲੈਂਦੇ ਤੁਸੀਂ ਮੇਜਰ?
ਰੋਪ ਦੇ ਆਪਾਂ ਕਰੰਚਸ ਕਰੀਏ, 60 ਕਿਲੋ weight ਪਾ ਗਿਆ ਜੀ।
60 ਕਿਲੋ ਨਹੀਂ, ਉਹ ਕਰ ਲੈਂਦੇ ਜੀ, ਉਹ ਵੀ ਕਰ ਲੈਂਦੇ ਹੋ?
ਹਾਂਜੀ।
ਉਹ ਚ ਕੀ ਕਰ ਲੈਂਦੇ ਤੁਸੀਂ?
ਉਹ ਤੇ ਦੱਸ ਦਿੰਦੀ ਹਾਂ।
ਬਿਲਕੁਲ, ਉਹ ਵੀ ਤੁਹਾਨੂੰ ਦਿਖਾ ਰਹੇ ਹਾਂ, ਐਕਸਰਸਾਈਜ਼ ਆਪਾਂ ਦਿਖਾ ਰਹੇ ਹਾਂ ਟੀਵੀ ਸਕਰੀਨ ਤੇ ਕਿ ਤੁਸੀਂ ਦੇਖ ਸਕਦੇ ਹੋ ਕਿ ਉਸ ਨੂੰ ਵੀ ਐਕਸਰਸਾਈਜ਼ ਨੂੰ ਬਾਖੂਬੀ ਕੀਤਾ ਜਾ ਰਿਹਾ ਹੈ। ਤਾਂ ਤਸਵੀਰ ਤੁਹਾਨੂੰ ਇਸ 55 ਸਾਲ ਦੀ ਇਸ ਖਾਸ ਲੜਕੀ ਦੀ ਸਾਂਝੀ ਕਰ ਰਹੇ ਹਾਂ। ਤਾਂ ਉਹਨਾਂ ਦੇ ਕੋਚ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਲੇਕਿਨ ਦੋ ਸ਼ਬਦ ਹੋਰ ਲਾਂਗੇ ਤੁਹਾਡੇ। ਮੈਡਮ, ਜਦੋਂ ਤੁਸੀਂ ਲੜਕੀਆਂ 'ਚ ਐਕਸਰਸਾਈਜ਼ ਲਾਉਂਦੇ ਹੋ, ਜਦੋਂ ਲੜਕੇ ਹੁੰਦੇ ਆ, ਤਾਂ ਉਹ ਮਤਲਬ ਤੁਹਾਡੇ ਤੋਂ ਮੋਟੀਵੇਟ ਹੁੰਦੇ ਕਿ ਤੁਸੀਂ ਉਹਨਾਂ ਤੋਂ ਮੋਟੀਵੇਟ ਹੁੰਦੇ ਹੋ?
ਇਹਨਾਂ ਦਾ ਮਤਲਬ
ਉਹ ਤੁਹਾਡੇ ਕੋਲ ਪ੍ਰਭਾਵਿਤ ਹੁੰਦੇ ਕਿ ਤੁਸੀਂ ਉਹਨਾਂ ਤੋਂ ਪ੍ਰਭਾਵਿਤ ਹੁੰਦੇ ਹੋ?
ਜਦੋਂ ਕੁੜੀਆਂ ਵਿੱਚ ਤੁਸੀਂ ਵਰਕਆਊਟ ਕਰਦੇ ਜੇ, ਤੁਹਾਡੇ
ਨਹੀਂ ਸਰ ਜੀ। ਹਾਂਜੀ।
ਉਹ ਕੀ ਕਹਿੰਦੇ?
ਵੱਲ ਵੇਖ ਕੇ ਮਤਲਬ ਕਿ ਉਹਨਾਂ ਨੂੰ ਜੋਸ਼ ਆਉਂਦਾ, ਪ੍ਰਭਾਵਿਤ ਹੁੰਦੇ ਆ?
ਹਾਂਜੀ ਸਰ, ਕਹਿੰਦੇ ਆ ਕਿ ਆਂਟੀ ਇੰਨਾ ਵਧੀਆ ਲਾਉਂਦੇ ਆ, ਆਪਾਂ ਵੀ ਲਾਈਏ, ਪਰ ਆਪਾਂ ਕਹਿੰਦੇ ਕਿ ਤੁਸੀਂ ਲਾਇਆ ਕਰੋ।
ਆਂਟੀ ਨਾ ਕਹੋ, Aunty is a bad word.
ਹਾਂਜੀ।
Aunty ਬੁਰਾ ਨਾਮ ਹੈ ਤੁਹਾਡੇ ਵਾਸਤੇ।
ਠੀਕ ਹੈ ਜੀ।
ਅੱਛਾ, ਤੇ ਇਹ ਮਤਲਬ ਬਾਕੀ ਫਿਰ ਡਾਈਟ ਨਾਰਮਲ ਹੁੰਦੀ ਤੁਹਾਡੀ?
ਹਾਂਜੀ ਸਰ, ਡਾਈਟ ਤੇ ਮੇਰੀ ਨਾਰਮਲ ਹੀ ਆ।
ਸਾਰਾ ਦਿਨ ਕੀ ਕਰਦੇ ਹੋ ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ?
ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੇ ਘਰ ਦਾ ਕੰਮ, ਕੱਪੜੇ ਧੋਨੀ, ਫਿਰ ਸਫਾਈਆਂ ਕਰਦੀ ਆਪਣੀਆਂ।
ਘਰ ਦਾ ਕੰਮ ਆਪ ਕਰਦੇ ਹੋ ਸਾਰਾ?
ਹਾਂਜੀ ਸਰ, ਆਪ ਹੀ ਕਰਦੇ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ, ਤਾਂ ਗੱਲਬਾਤ ਕੀਤੀ ਹੁਣ ਮੇਨ ਜਿਹੜੇ ਅਸਲ ਹੀਰੋ ਨੇ ਉਹ ਭਾਜੀ ਨੇ। ਭਾਜੀ, ਫਿਰ ਜਦੋਂ ਪਹਿਲੇ ਦਿਨ ਆਏ, ਜਿਸ ਤਰ੍ਹਾਂ ਦੱਸਿਆ ਕਿ ਕੀ ਸਿਚੁਏਸ਼ਨ ਕੀ ਸੀ ਤੇ ਅੱਜ ਕਿਵੇਂ ਇੱਥੇ ਤੱਕ ਪਹੁੰਚੇ?
ਉਹ ਸਰ ਇਸ ਤਰ੍ਹਾਂ, ਪਹਿਲਾਂ ਪਹਿਲਾਂ ਸਾਰੇ ਬੋਡੀ ਦੇ ਨਾਲ ਟੈਸਟ ਕਰਾਏ, ਉਹਦੇ ਵਿੱਚ ਵਿਟਾਮਿਨ ਡੀ ਆਇਆ ਇਹਨਾਂ ਦਾ 15, ਕੈਲਸ਼ੀਅਮ ਆਇਆ 7.3, ਫਿਰ B12 6 ਜਿਹੜਾ 156 ਆਇਆ। ਫਿਰ ਉਹਦੇ ਨਾਲ ਇਹਨਾਂ ਨੂੰ ਡਾਈਟ ਚਾਰਟ ਦਿੱਤਾ ਜਿਹੜਾ ਆਪਾਂ ਸਾਰਿਆਂ ਨੂੰ ਦਿੰਨੇ ਆ। ਫਿਰ ਜੋ ਵੀ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਮਾੜਾ ਮੋਟਾ ਪ੍ਰੋਟੀਨ ਵਗੈਰਾ, ਸਪਲੀਮੈਂਟ, ਗਲੂਕੋਸਾਮਾਈਨ, ਉਹ ਨਾਲ ਸ਼ੁਰੂ ਕਰਾਇਆ, ਨਾਲ ਵਰਕਆਊਟ, ਨਾਲ ਸਟ੍ਰੈਚਿੰਗ, ਐਰੋਬਿਕਸ, ਉਹ ਸਾਰਾ ਕੁਝ ਸ਼ੁਰੂ ਕੀਤਾ। ਫਿਰ ਹੌਲੀ ਹੌਲੀ ਸਟੈਮਿਨਾ ਬਣਦਾ ਗਿਆ। ਅੱਜ ਫਿਰ ਬਸ ਪੂਰੇ ਟਰੈਕ ਤੇ ਆ ਗਏ।
ਅੱਛਾ, ਬਸ।
ਹਾਂਜੀ।
ਤੇ ਭਾਜੀ
ਸਰ, ਆਪਾਂ ਦਵਾਈ ਵੀ ਲੈਂਦੇ ਆ ਤੇ ਸਰ ਕੋ ਪੁੱਛ ਕੇ ਲੈਂਦੇ ਆ। ਕੋਈ ਮੈਨੂੰ ਠੀਕ ਨਾ ਹੋਵਾਂ, ਮੈਂ ਸਰ ਨੂੰ ਵੀ ਪੁੱਛਣਾ। ਹਰ ਇੱਕ ਗੱਲ 'ਚ ਆਪਾਂ ਸਰ ਨਾਲ ਹੀ ਪੁੱਛ ਕੇ, ਕੋਈ ਵੀ ਦਵਾਈ ਦਾਰੂ ਕੁਝ ਵੀ ਸਰ ਤੋਂ ਬਗੈਰ ਕੁਝ ਨਹੀਂ ਖਾਂਦੇ।
ਅੱਛਾ ਭਾਜੀ, ਫਿਰ ਇਹ ਪੂਰੇ ਜਿਮ 'ਚ ਹੁਣ ਪਰਫੈਕਟ ਇੱਕ ਜਿਸ ਤਰੀਕੇ ਨਾਲ ਏਜ ਦੀ ਗੱਲ ਕਰੀਏ, ਕਿੰਨਾ ਕੁ ਬਾਡੀ, ਕਹਿੰਦੇ ਨਾ 40 ਸਾਲ ਤੋਂ ਬਾਅਦ ਉਮਰ ਡਿੱਗਣੀ ਸ਼ੁਰੂ ਹੋ ਜਾਂਦੀ ਹੈ?
ਆਪਾਂ ਜਿਮ ਦੇ ਅਕੋਰਡਿੰਗ ਵੇਖੀਏ ਤੇ ਜਿਹੜੀ ਏਜ ਆ, ਉਹ ਜਿਮ ਦੇ ਵਿੱਚ ਜਿੰਨੀਆਂ ਵੀ ਲੜਕੀਆਂ ਆਉਂਦੀਆਂ, ਸਭ ਤੋਂ ਜ਼ਿਆਦਾ ਇਹਨਾਂ ਦੀ ਆ ਤੇ ਕੰਮ ਵੀ ਸਭ ਤੋਂ ਜ਼ਿਆਦਾ ਇਹੋ ਹੀ ਕਰਦੇ ਆ। ਜਿਹੜੀ ਤੁਸੀਂ 40 ਸਾਲ ਦੀ ਸਰ ਏਜ ਦੀ ਗੱਲ ਕੀਤੀ ਆ, ਇਹ ਇੱਕ ਬੜਾ ਮਨ ਦੇ ਵਿੱਚ ਬਹੁਤ ਵੱਡਾ ਭੁਲੇਖਾ ਕਿ ਆਪਾਂ 40 ਸਾਲ ਤੋਂ ਬਾਅਦ ਯੋਗਾ ਕਰੀਏ, ਵਾਕ ਕਰੀਏ, ਜਿਮ ਨਹੀਂ ਹੈਗਾ। ਕਿਤੇ ਨੈਕਸਟ ਟਾਈਮ ਤੇ ਆਪਾਂ ਨੂੰ ਮੌਕਾ ਮਿਲਿਆ, ਸਾਡੇ ਕੋਲ ਆਓਗੇ, 40 ਪਲੱਸ ਘੱਟੋ ਘੱਟ ਸਾਡੇ ਕੋਲ 30 ਲੜਕੇ ਐਕਸਰਸਾਈਜ਼ ਕਰਦੇ ਆ, 40 ਪਲੱਸ।
ਮੇਰਾ ਸਵਾਲ ਹੈ ਕਿ ਇਹਨਾਂ ਦਾ ਐਕਸੈਪਸ਼ਨਲ ਕੇਸ ਹੈ, ਕਿਉਂਕਿ ਜਿਹੜਾ ਇਹ ਸਟੈਪ ਹੈ ਜਿਹੜਾ ਅਸੀਂ ਦਿਖਾਇਆ ਸਟਾਰਟਿੰਗ ਤੇ, ਇਹਦੇ 'ਚ ਸਭ ਤੋਂ ਜ਼ਿਆਦਾ ਜ਼ੋਰ ਪੇਟ ਤੇ ਲੱਗਦਾ ਹੈ ਔਰ ਸਭ ਤੋਂ ਜ਼ਿਆਦਾ ਜ਼ੋਰ ਗੋਡਿਆਂ ਤੇ ਆਉਂਦਾ ਹੈ।
ਹਾਂਜੀ ਹਾਂਜੀ।
ਪਰ ਇਹ ਬਾਖੂਬੀ ਕਰ ਰਹੇ ਨੇ। 30, ਮਤਲਬ ਤਕਰੀਬਨ ਜਿਸ ਤਰ੍ਹਾਂ ਤੁਸੀਂ ਦੱਸਿਆ, 100 ਤੋਂ ਵੱਧ ਰੈਪੀਟੀਸ਼ਨ ਲਗਾ ਲੈਂਦੇ ਨੇ। ਤੇ ਕਿਵੇਂ ਕਰ ਲੈਂਦੇ ਨੇ, ਕਿਸ ਤਰ੍ਹਾਂ, ਮਤਲਬ ਕੀ ਤਾਕਤ ਹੈ ਇਹਨਾਂ ਅੰਦਰ?
ਹਾਂਜੀ, ਥੋੜਾ ਕਈ ਵਾਰੀ ਕੀ ਹੁੰਦਾ ਕਿ ਕੋਈ ਜੈਨੇਟਿਕ ਵੀ ਹੁੰਦਾ ਸਾਡੇ ਅੰਦਰ, ਬਾਕੀ ਜਿਹੜਾ ਜੋਸ਼ ਹੁੰਦਾ, ਮੋਟੀਵੇਸ਼ਨ ਹੁੰਦੀ ਆ। ਸ਼ਾਇਦ ਤੁਸੀਂ ਮੇਰੀਆਂ ਵੀਡੀਓ ਵੇਖੀਆਂ ਹੋਣ, ਉਹ ਤੇ ਮੈਂ ਆਪਣੀ ਖੁਦ ਵੀਡੀਓ ਵੇਖ ਕੇ ਤੇ ਮੇਰੇ ਅੰਦਰ ਜੋਸ਼ ਭਰ ਜਾਂਦਾ। ਸਭ ਤੋਂ ਵੱਡੀ ਚੀਜ਼ ਹੈ ਜਿਹੜੀ ਮੋਟੀਵੇਸ਼ਨ, ਜਿਹੜੀ ਆਪਣੀਆਂ ਵਾਈਬਸ ਪਲੱਸ ਹੁੰਦੀ ਆ ਨਾ, ਇੱਕ ਟਾਰਗੇਟ ਆਪਾਂ ਦੇਈਦਾ, ਹਰ ਬੱਚੇ ਨੂੰ ਟਾਰਗੇਟ ਦੇਈਦਾ ਵੀ ਤੁਸੀਂ ਅੱਜ ਆਹ ਕਰਨਾ, ਅਗਲੇ ਮਹੀਨੇ ਆਹ ਕਰਨਾ। ਇਹਨਾਂ ਨੇ ਇੱਕ ਵਾਰੀ ਲਾਏ, 15 ਲਾਏ ਮੇਰੇ ਖਿਆਲ ਨਾਲ, ਤੇ ਮੈਂ ਇਹਨਾਂ ਨੂੰ ਕਹਿ ਤਾ, ਮੈਂ ਕਿਹਾ ਦੀਦੀ ਤੁਸੀਂ ਘੱਟੋ ਘੱਟ ਇਹ 40 50 ਕਰ ਸਕਦੇ ਜੀ। ਫਿਰ ਉਹ ਇਹਨਾਂ ਨੂੰ ਟਾਰਗੇਟ ਦੇ ਦਿੱਤਾ, ਉਹ ਟਾਰਗੇਟ ਅਚੀਵ ਕਰਦੇ ਗਏ।
ਅਚੀਵ ਕਰਦੇ ਨੇ। ਤਾਂ ਹੁਣ ਸੁਪਨਾ ਕੀ ਹੈ ਜੀ ਸ਼ਬਨਮ ਜੀ ਤੁਹਾਡਾ?
ਕਹਿੰਦੇ ਮੈਨੂੰ ਕੰਪੀਟੀਸ਼ਨ ਕਰਾਓ।
ਮੈਂ ਤੇ ਕਿਹਾ ਸਰ ਨੂੰ ਵੀ ਮੈਨੂੰ ਕੰਪੀਟੀਸ਼ਨ ਕਰਾ ਲਓ, ਜਿਹੜਾ ਵੀ ਕਰਾਓਗੇ ਮੈਂ ਤੁਹਾਨੂੰ ਜਿੱਤ ਕੇ ਦਿਖਾਊਂਗੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਕੰਪੀਟੀਸ਼ਨ ਦੀ ਤਿਆਰੀ ਕਰ ਰਹੇ ਨੇ। ਤਾਂ ਕੰਪੀਟੀਸ਼ਨ 'ਚ ਲੜ ਲੋਗੇ ਤੁਸੀਂ ਸਰ?
ਠੀਕ ਹੈ ਸਰ, ਮੈਂ ਲੜ ਲੂੰਗੀ, ਕੋਈ ਗੱਲ ਨਹੀਂ, ਜਿਹਦੇ ਨਾਲ ਮਰਜ਼ੀ ਕਰਾ ਲਓ।
ਵੇਟ ਵੀ ਚੁਕਾ ਲਓ?
ਹਾਂਜੀ ਹਾਂਜੀ ਸਰ।
ਅੱਛਾ, ਵੇਟ ਵੀ ਚੁਕਾ ਲਓ, ਜੋ ਮਰਜ਼ੀ ਕਰ ਲਓ।
ਹਾਂਜੀ ਹਾਂਜੀ ਸਰ, ਵੇਟ ਵੀ ਚੁੱਕ ਲੈਣੀ।
ਮਾਣ ਮਹਿਸੂਸ ਹੁੰਦਾ ਪੰਜਾਬ ਦੇ ਵਿੱਚ ਵੈਸੇ ਅੱਜ ਕੱਲ ਤੇ?
ਸਰ, ਇਹਨਾਂ ਤੇ ਹੀ ਮਾਣ ਆ ਮੈਨੂੰ, ਹੋਰ ਕਿਸੇ ਤੇ ਨਹੀਂ।
ਡਰੱਗਸ ਦੀ ਬੜੀ ਸਮੱਸਿਆ ਇੱਕ ਅੱਜ ਕੱਲ, ਡਰੱਗਸ, ਲੜਕੀਆਂ ਵੀ ਕਈ ਵਾਰ ਇਸ ਤਰ੍ਹਾਂ ਚੀਜ਼ਾਂ ਸਾਹਮਣੇ ਆਉਂਦੀ, ਲੇਕਿਨ ਉਹਨਾਂ ਵਾਸਤੇ ਤੁਸੀਂ ਮਿਸਾਲ।
ਹਾਂਜੀ।
ਮਿਸਾਲ ਹੋ ਤੁਸੀਂ ਉਹਨਾਂ
ਨਸ਼ਾ ਜਿਹੜੇ ਅੱਜ ਕੱਲ੍ਹ ਦੇ ਕੁੜੀਆਂ ਜਾਂ ਬੱਚੇ ਕਰ ਰਹੇ ਆ।
ਠੀਕ ਆ ਸਰ, ਹਾਂਜੀ।
ਪੜ੍ਹੇ ਕਿੰਨਾ ਹੋ ਤੁਸੀਂ?
ਸਰ, ਮੈਂ ਤੇ ਪੰਜ ਕੁ ਪੜ੍ਹੀ ਦੀ।
ਪੰਜ ਕੀ ਪੜ੍ਹੇ। ਤਾਂ ਬਿਲਕੁਲ ਥੱਲੇ ਅੱਧਾ ਚੱਲਦੇ ਰਹੋਗੇ ਜੀ ਜ਼ਿੰਦਗੀ 'ਚ ਐਕਸਰਸਾਈਜ਼?
ਹਾਂਜੀ ਹਾਂਜੀ ਸਰ, ਚੱਲਦੇ ਰਵਾਂਗੇ ਆਪਾਂ ਤੇ ਪੂਰੀ ਕੋਸ਼ਿਸ਼ 70 80 ਸਾਲ ਤੱਕ ਇਸ ਤਰ੍ਹਾਂ ਹੀ ਰਹੀਏ।
ਵਾਹ, ਕੀ ਬਾਤ ਹੈ ਜੀ, ਮੋਟੀਵੇਸ਼ਨ ਹੈ ਜੀ। 70 80 ਸਾਲ ਤੱਕਨ ਉਹ ਚਾਹੁੰਦੇ ਮੈਂ ਇਸ ਤਰ੍ਹਾਂ ਹੀ ਕਰਾਂ। ਤਾਂ ਇੱਕ ਮੋਟੀਵੇਸ਼ਨਲ ਸਟੋਰੀ ਹੈ, ਖਾਸ ਕਰਕੇ ਉਹਨਾਂ ਔਰਤਾਂ ਵਾਸਤੇ ਜੋ ਘਰੇ ਬੈਠੀਆਂ ਰਹਿੰਦੀਆਂ ਨੇ, ਕਹਿੰਦੇ ਨੇ ਅਸੀਂ ਕੁਝ ਕਰ ਨਹੀਂ ਸਕਦੇ। ਲੇਕਿਨ 55 ਸਾਲ ਦੀ ਇਸ ਲੜਕੀ ਵੱਲੋਂ ਖਾਸ ਤੌਰ ਦੇ ਉੱਤੇ ਜਿਹੜਾ ਇੱਕ ਸਪੈਸ਼ਲ ਜਿਹੜਾ ਹੈ ਇੱਥੇ ਇੱਕ ਐਕਟ ਕੀਤਾ ਜਾਂਦਾ ਹੈ, ਜਿਮਿੰਗ ਕੀਤੀ ਜਾਂਦੀ ਹੈ। ਤਾਂ ਜਿਮਿੰਗ ਦੇ ਵਿੱਚ ਕੀ ਕਰਦੇ ਨੇ, ਤੁਸੀਂ ਦੇਖੋ ਕਿ ਜਿਹੜੀ ਪੇਟ ਦੀ ਐਕਸਰਸਾਈਜ਼ ਹੁੰਦੀ ਹੈ, ਉੱਪਰ ਲਟਕ ਕੇ ਉਹਨੂੰ 30 ਤੋਂ 35 ਰੈਪੀਟੀਸ਼ਨਸ ਲਗਾਤਾਰ ਲਗਾਉਂਦੀਆਂ ਨੇ ਔਰ ਤਕਰੀਬਨ 150 ਤੋਂ 200 ਰੈਪੀਟੀਸ਼ਨਸ ਉਹਨਾਂ ਨੇ ਕਿਹਾ ਇੱਕ ਦਿਨ ਚੋਂ ਲਗਾ ਲੈਂਦੇ ਨੇ, ਤੇ ਉਹਨਾਂ ਦੇ ਗੋਡੇ ਵੀ ਦਰਦ ਨਹੀਂ ਹੁੰਦੇ ਤੇ ਪੇਟ ਵੀ ਉਹਨਾਂ ਦਾ ਠੀਕ ਰਹਿੰਦਾ ਹੈ। ਤਾਂ ਇਹ ਇੱਕ ਹੌਸਲੇ ਵਾਲੀ ਇੱਕ ਲੜਕੀ ਦੀ ਸਟੋਰੀ ਤੁਹਾਡੇ ਨਾਲ ਸਾਂਝੀ ਕੀਤੀ ਹੈ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਵੇਗੀ। ਤਾਂ ਹੋਰ ਵੀ ਜਿਹੜੇ ਲੋਕ ਇਸ ਤਰ੍ਹਾਂ ਦੇ ਕੰਮ ਕਰਦੇ ਨੇ, ਉਹਨਾਂ ਦੇ ਕਿੱਸੇ ਅਸੀਂ ਲੈ ਕੇ ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.